ਹਾਂਜੀ ਪੰਜਾਬ ਵਾਲਿਓ ਜੋ ਜੋ ਅਸੀਂ ਗੱਲਾਂ ਕਹਿੰਦੇ ਆ ਰਹੇ ਹਾਂ ਕਲਪ ਦੇ ਆ ਰਹੇ ਹਾਂ ਬੜੇ ਲੰਮੇ ਸਮੇਂ ਤੋਂ ਤੁਹਾਨੂੰ ਸਮਝਾਉਂਦੇ ਆ ਰਹੇ ਹਾਂ ਉਹਨਾਂ ਦੇ ਨਤੀਜੇ ਤੁਸੀਂ ਭੁਗਤਨੇ ਸ਼ੁਰੂ ਕਰਤੇ ਹਲੇ ਸ਼ੁਰੂਆਤ ਆ ਹਲੇ ਦੇਖੀ ਜਾਓ ਅੱਗੇ ਥੋੜਾ ਨਾ ਹੁੰਦਾ ਕੀ ਆ ਥੋੜਾ ਬਣਦਾ ਕੀ ਆ ਜੋ ਘਟਨਾ ਅੱਜ ਵਾਪਰੀ ਆ ਪਿੰਡ ਕੁੰਬੜਾ ਜਿਹੜਾ ਮਹਾਲੀ ਦੇ ਵਿੱਚ ਦੋ ਨੌਜਵਾਨ ਬੱਚੇ ਜਿਨ੍ਹਾਂ ਦੀ ਉਮਰ 16 16 17 17 ਸਾਲ ਦੀ ਉਮਰ ਸੀਗੀ ਐਨੀ ਦਰਿੰਦਗੀ ਨਾਲ ਐਨੀ ਬੇਰਹਿਮੀ ਨਾਲ ਜਿਹੜੇ ਪ੍ਰਵਾਸੀਆਂ ਨੇ ਮਾਰੇ ਆ ਜੁਪੀ ਵਿਹਾਰ ਦੇ ਬੰਦਿਆਂ ਨੇ ਜਵਾਕ ਇੱਕ ਦੇ ਗਾਲਚ ਸ਼ੁਰਾ ਮਾਰਿਆ ਇੱਕ ਦੇ ਸਿੱਧਾ ਅੱਖ ਦੇ ਵਿੱਚ ਸ਼ੁਰਾ ਮਾਰਿਆ ਤੇ ਸਿੱਧਾ ਦਿਮਾਗ ਦੇ ਵਿੱਚ ਜਾ ਕੇ ਪਿੱਛੇ ਸਿਰ ਦੇ ਕੜਤਾ ਸ਼ੁਰਾ ਗੱਲ ਸਿਰਪੈਨੀ ਹੋਈ ਸੀ ਵੀ ਇੱਕ ਬੱਚਾ ਇੱਕ ਜਵਾਕ ਸਾਈਕਲੀ ਤੇ ਖੇਡ ਰਿਹਾ ਸੀਗਾ ਉਹ ਸਾਈਕਲੀਕ ਤੇ ਉਹਨਾਂ ਦੇ ਮਾੜੇ ਮੋٹے ਨਾਲ ਲੱਗੀ ਜਾ ਕੇ ਉਹਨਾਂ ਨੇ ਉਸ ਬੱਚੇ ਨੂੰ ਘੂਰਨਾ ਸ਼ੁਰੂ ਕਰਤਾ ਤੇ ਇਹਨਾਂ ਦੋਨਾਂ ਨੌਜਵਾਨਾਂ ਨੇ ਇੰਨੀ ਕਿਹਾ ਸੀ ਵੀ ਇਹ ਜਵਾਕ ਆ ਕੋਈ ਗੱਲ ਨਹੀਂ ਯਾਰ ਜੇ ਸਾਈਕਲੀ ਵਿੱਚ ਬਾਜੀ ਕੀ ਗੱਲ ਹੋ ਗਈ ਇੰਨੀ ਗੱਲ ਦੇ ਉੱਤੇ ਦੋ ਨੌਜਵਾਨ ਪੰਜਾਬ ਦੇ ਅੱਜ ਪਿੰਡ ਕੁੰਬਣਾ ਜ਼ਿਲ੍ਹਾ ਮਹਾਲੀ ਦੇ ਵਿੱਚ ਇੱਕ ਦੇ ਅੱਖ ਦੇ ਵਿੱਚ ਸ਼ਰਾ ਮਾਰ ਕੇ ਤੇ ਇੱਕ ਦੇ ਗਲ ਦੇ ਵਿੱਚ ਸ਼ਰਾ ਮਾਰ ਕੇ ਦੋਨੇ ਥਾਂ ਤੇ ਮਾਰਦੇ ਆ ਇਹਦਾ ਜ਼ਿੰਮੇਵਾਰ ਕਿ ਤੁਸੀਂ ਖੁਦ ਲੋਕੋਂ ਤੁਸੀਂ ਇੰਨੇ ਅੰਨੇ ਹੋ ਚੁੱਕੇ ਆ ਲਾਲਚ ਦੇ ਵਿੱਚ ਸਵਾਰਥ ਨੇ ਤੁਹਾਨੂੰ ਇੰਨਾ ਅੰਨਾ ਕਰਤਾ ਕਮਲੇ ਕਰਤਾ ਤੁਹਾਨੂੰ ਦਿਖਦੀ ਕੱਖ ਨਹੀਂ ਹੋਈ ਆ ਜੱਤਪੁਰੇ ਪਿੰਡ ਜਿੱਥੇ ਕੁਝ ਮਹੀਨੇ ਪਹਿਲਾਂ ਰੌਲਾ ਪਿਆ 1900 ਵੋਟਾਂ ਪਿੰਡ ਦੀ ਤੇ 6500 ਵੋਟ ਪ੍ਰਵਾਸੀਆਂ ਦੀ ਆ ਅਸੀਂ ਵੀ ਉਸ ਪਿੰਡ ਦੇ ਵਿੱਚ ਗਏ ਸੀ ਰੌਲਾ ਗੋਲਾ ਪੈ ਗਿਆ ਚੌਣਕ ਮਹਿੰਦਰ ਵੱਲੋਂ ਉੱਪਰੋਂ ਕੋਟਾਂ ਵੱਲੋਂ ਇੱਕ ਵਾਰੀ ਉਸ ਪਿੰਡ ਦੀ ਸਰਪੰਚੀ ਦੀ ਚੋਣ ਰੱਦ ਕਰਤੀ ਪਰ ਕਸੂਰ ਕੀ ਦਾ ਕਸੂਰਬਾਰ ਕੌਣ ਆ ਕਸੂਰਬਾਰ ਉਹ ਲੋਕ ਨੇ ਕਿਉਂ ਲੋਕ ਨੇ ਉਹ ਹਾਲੇ ਵੀ ਉਹ ਲੋਕ ਆ ਪਿੰਡ ਜਗਤਪੁਰਾ ਦੇ ਵਿੱਚ ਜਿਹੜੇ ਬੰਦੇ ਮੋਤਵਾਰ ਸਰ ਅੱਗੇ ਲੱਗੇ ਹੋਏ ਬੰਦੇ ਜਿਹਨਾਂ ਸਾਨੂੰ ਵੀ ਬੁਲਾਇਆ ਹੋਰਾਂ ਨੂੰ ਵੀ ਬੁਲਾਇਆ ਰੌਲਾ ਵੀ ਪਾਇਆ ਵੀ ਸਾਡੇ ਪਿੰਡ ਦੀ ਸਰਪੰਚੀ ਪ੍ਰਵਾਸੀਆਂ ਕੋਲੇ ਬਾਗੀ ਮੈਂਬਰ ਪੰਚਾਇਤ ਉਹ ਬਣ ਕੇ ਜੀ ਉਹਨਾਂ ਬੰਦਿਆਂ ਨੇ ਆਪਣੇ ਘਰਾਂ ਦੇ ਵਿੱਚ ਕਿਰਾਏ ਦੇ ਉੱਤੇ ਛੋਟੇ-ਛੋਟੇ ਕਮਰੇ ਬਣਾ ਕੇ ਇਹਨਾਂ ਪ੍ਰਵਾਸੀਆਂ ਨੂੰ ਦਿੱਤੇ ਹੋਏ ਆ ਇਹ ਜਿਹੜੇ ਤੁਸੀਂ ਅੱਕ ਬੀਜ ਰਹੇ ਹੋ ਜਿਹੜੇ ਕੰਡੇ ਬੀਜ ਰਹੇ ਹੋ ਜਿਵੇਂ ਬੂਟੇ ਤੁਸੀਂ ਲਾ ਰਹੇ ਹੋ ਭੁਗਤੋਗੇ ਵੀ ਤੁਸੀਂ ਮੇਰੀ ਗੱਲ ਯਾਦ ਰੱਖਿਓ ਇਹਦਾ ਹਾਲੇ ਦੇਖੀ ਜਾਓ ਅੱਗੇ ਕਿਵੇਂ ਤੁਹਾਡੀਆਂ ਕੁੜੀਆਂ ਬੁੜੀਆਂ ਨੂੰ ਘਰੇ ਆ ਕੇ ਚੁੰਬੜਦੇ ਆ ਕਿਵੇਂ ਤੁਹਾਡੀਆਂ ਰਿਸ਼ਤਾਂ ਨਾਲ ਖੇਡਦੇ ਆ ਇਹ ਦੇਖੀ ਜੇ ਹਾਲਾਤ ਕੀ ਬਣਨੇ ਆ ਪੰਜਾਬ ਚ ਅੰਨੇ ਹੋ ਗਏ ਅੰਨੇ ਲੋਕੋ ਤੁਸੀਂ ਅੰਨੇ ਹੋ ਗਏ ਤੁਹਾਨੂੰ ਦਿਖਦਾ ਹੀ ਕੱਖ ਨਹੀਂ ਆਹ ਕੁਝ ਦਿਨ ਪਹਿਲਾਂ ਦਰੱਡੀ ਦਰੱਡੀ ਪਿੰਡ ਨਾਬੇ ਦਾ ਪਿੰਡ ਹੈ ਦਰੱਡੀ ਨਾਬੇ ਕੋਲੇ ਇੱਕ ਨਹਿنگ ਸਿੰਘ ਜੀ ਨੂੰ ਤਿੰਨ ਯੂਪੀ ਦੇ ਬੰਦਿਆਂ ਨੇ ਜਿਹੜੇ ਪਿੱਛੇ ਵੀ ਕ੍ਰਾਈਮ ਕਰਕੇ ਆਏ ਸੀਗੇ ਹਰਿਆਣੇ ਦੇ ਵਿੱਚ ਇੱਥੇ ਪਿੰਡ 'ਚ ਰੱਖ ਲਿਆ ਉਹਨਾਂ ਨੂੰ ਉਹਨਾਂ ਨੇ ਕੁੱਟ ਕੇ ਸਿਰ 'ਚ ਟੰਬਾ ਮਾਰ ਕੇ ਮਾਰਤਾ ਅੱਜ ਤੱਕ ਉਹ ਬੰਦੇ ਫੜੇ ਨਹੀਂ ਗਏ ਉਹ ਯੂਪੀ ਭੱਜ ਗਏ ਉਹ ਬਿਹਾਰ ਭੱਜ ਗਏ ਕੋਈ ਰਿਕਾਰਡ ਹੈਗਾ ਇਹਨਾਂ ਦਾ ਇੱਥੇ ਪੰਜਾਬ ਦਾ ਕੋਈ ਨੌਜਵਾਨ ਚੰਡੀਗੜ੍ਹ ਨੌਕਰੀ ਲੱਗੇ ਜਾ ਕੇ ਪ੍ਰਾਈਵੇਟ ਨੌਕਰੀ ਕਰੇ ਚੰਡੀਗੜ੍ਹ ਪੁਲਿਸ ਪੰਜਾਬ ਦੇ ਵਿੱਚੋਂ ਦੇ ਪਿੰਡ ਚ ਆ ਕੇ ਉਹਦੀ ਪੜਤਾਲ ਕਰਦੀ ਆ ਉਹਦਾ ਰਿਕਾਰਡ ਦੇਖਦੀ ਆ ਵੀ ਉਹਦਾ ਰਿਕਾਰਡ ਕੀ ਆ ਕ੍ਰਿਮੀਨਲ ਤਾਂ ਨਹੀਂ ਮਾੜਾ ਨਹੀਂ ਕੌਣ ਆ ਇਹ ਬੰਦਾ ਕੀ ਇਹਦਾ ਪਿਛੋਕੜ ਆ ਕੀਦਾ ਮੁੰਡਾ ਇਹ ਆਪ ਦੀ ਰਾਜਧਾਨੀ ਦੇ ਵਿੱਚ ਬੰਦਾ ਪ੍ਰਾਈਵੇਟ ਨੌਕਰੀ ਲੈਣ ਜਾਂਦਾ ਉਹਦਾ ਵੀ ਰਿਕਾਰਡ ਖੰਗਾਲਿਆ ਜਾਂਦਾ ਯੂਪੀ ਚ ਕ੍ਰਾਈਮ ਕਰਕੇ ਆਏ ਹੋਏ ਬੰਦੇ ਬਿਹਾਰ ਚ ਬੰਗਾਲ ਚ ਕ੍ਰਾਈਮ ਕਰਕੇ ਆਏ ਹੋਏ ਬੰਦੇ ਇੱਥੇ ਆ ਕੇ ਸਾਡੇ ਬੰਦੇ ਮਾਰ ਕੇ ਭੱਜ ਜਾਂਦੇ ਆ ਤੇ ਪੁਲਿਸ ਦੇ ਹੱਥ ਪੱਲੇ ਕੱਖ ਨਹੀਂ ਪੈਂਦਾ 6 ਤਰੀਕ ਦੀ ਘਟਨਾ ਤੇ ਲੱਦੀ ਪਿੰਡ ਦੀ ਨਾਬੇ ਦੀ ਹਾਲ ਤੱਕ ਬੰਦਾ ਨਹੀਂ ਕੋਈ ਫੜਿਆ ਗਿਆ ਕਿੱਥੋਂ ਫੜ ਲੋਂਗੇ ਐਡੀ ਯੂਪੀ ਪਈ ਆ ਖਬਰਾ ਕੋ ਟਿਕਾਣਾ ਨਹੀਂ ਕੋ ਅਡਰੈਸ ਨਹੀਂ ਪਤਾ ਕੋਈ ਪਿੰਡ ਨਹੀਂ ਪਤਾ ਕੋ ਨਾਂ ਨਹੀਂ ਸਹੀ ਦੱਸ ਦੇ ਆ ਕੇ ਲਿਖਾਉਂਦੇ ਆ ਜਿੰਨੇ ਬੰਗਲਾ ਦੇ ਇਹਦੇ ਵਿੱਚੋਂ ਆ ਰਿਹਿੰਗੇ ਇਧਰ ਨੂੰ ਆ ਰਹੇ ਆ ਬੰਗਲਾਦੇਸ਼ੀ ਰਿਹਿੰਗੇ ਇਹਦੇ ਬੰਗਾਲ ਤੋਂ ਇਧਰ ਨੂੰ ਆ ਰਹੇ ਆ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੇ ਕਾਬਜ਼ ਹੋ ਰਹੇ ਨੇ ਵੱਡੀ ਗਿਣਤੀ ਚ ਪੰਜਾਬ ਚ ਵੜ ਰਹੇ ਨੇ ਉਹ ਜਿੰਨੇ ਆ ਰਹੇ ਹਿੰਗੇ ਮੁਸਲਮਾਨ ਨੇ ਨਾ ਬੰਗਲਾਦੇਸ਼ ਦੇ ਵਿੱਚੋਂ ਬੰਗਾਲ ਬੰਗਾਲ ਤੋਂ ਪੰਜਾਬ ਨੂੰ ਆ ਰਹੇ ਨੇ ਨਾਂ ਬਦਲ ਕੇ ਰੱਖੇ ਜਾ ਰਹੇ ਨੇ ਕਿੰਦਾ ਨਾ ਰਵੀ ਰੱਖ ਲਿਆ ਕਿਸੇ ਨੇ ਰਾਜੂ ਰੱਖ ਲਿਆ ਕਿਸੇ ਨੇ ਆਸ਼ੂ ਰੱਖ ਲਿਆ ਨਾਂ ਬਦਲ ਕੇ ਇੱਥੇ ਰਹਿ ਰਹੇ ਨੇ ਉਹ ਖਬਰਾਂ ਕੀ ਕਰਕੇ ਆਏ ਆ ਕੋਈ ਪੰਜਾਬ ਸਰਕਾਰ ਕੋਈ ਪੰਜਾਬ ਪੁਲਿਸ ਕੋਈ ਇਹਦੀ ਅੜਤਾਲ ਕਰ ਰਹੀ ਹੈ ਮਸਲੇ ਦੀ ਜਾਂਚ ਹੋ ਰਹੀ ਹੈ ਵੀ ਇਹ ਕੌਣ ਹੈ ਕਿੱਥੋਂ ਆਏ ਆ ਅੱਜ ਦੀ ਹੋਰ ਕੱਟਣਾ ਸੁਣ ਲੋ ਰਤਿਆ ਮੰਡੀ ਰਤਿਆ ਹਰਿਆਣੇ ਦੇ ਵਿੱਚ ਆਪਣਾ ਮਾਨਸਾ ਜ਼ਿਲ੍ਹੇ ਦਾ ਪਿੰਡ ਆ ਢਿੰਗੜ ਚੰਡੂਕੇ ਢਿੰਗੜ ਦੀ ਚੰਡੂਕੇ ਪਿੰਡ ਆ ਚੰਡੂਕੇ ਦਾ ਮੁੰਡਾ ਰਤਿਏ ਆਪਣਾ ਝੋਨਾ ਵੇਚਣ ਗਿਆ ਉਥੇ ਅੱਜ ਕੁੱਟ-ਕੁੱਟ ਕੇ ਉਹ ਬੁਰਾ ਹਾਲ ਕੀਤਾ ਕੁੱਟ ਕਿਉਂ ਬੁਰਾ ਹਾਲ ਕੀਤਾ ਉਥੇ ਮਸਾਂ ਲੋਕਾਂ ਨੇ ਛੜਾ ਕੇ ਭਈਆਂ ਦੇ ਪੈਰੀ ਹੱਥ ਲਾ ਕੇ ਉਹਨੂੰ ਮਗਾ ਚੱਕ ਕੇ ਬਚਾ ਕੇ ਉਹਦੀ ਜਾਨ ਬਚਾ ਕੇ ਲੈ ਕੇ ਆਏ ਇਹ ਰੋਗ ਦੀਆਂ ਘਟਨਾਵਾਂ ਨੇ ਤੇ ਪੁਲਿਸ ਟਾਲਬਟੋਲ ਕਰਦੀ ਐ ਐਥੇ ਕੋਈ ਬੰਦਾ ਕਮੈਂਟ ਕਰ ਦੇਣਾ ਕਮੈਂਟ ਕੋਈ ਟਿੱਪਣੀ ਕਰ ਦੇ ਤੇ ਨਾਲ ਦੀ ਨਾਲ ਥਾਣੇਦਾਰ ਤੜਕੇ ਬਾਹਰ ਚ ਖੜਾ ਹੁੰਦਾ ਸੀਆਈ ਵਾਲੇ ਬਾਹਰ ਚ ਖੜੇ ਹੁੰਦੇ ਆ ਵੀ ਤੁਸੀਂ ਫਲਾਣਨੇ ਦੀ ਵੀਡੀਓ ਤੇ ਆ ਕਮੈਂਟ ਕੀਤਾ ਟਿੱਪਣੀ ਕੀਤੀ ਆ ਵੀਡੀਓ ਸਾਂਝੀ ਕੀਤੀ ਆ ਆਓ ਥਾਣੇ ਦੱਸੋ ਤੇ ਇੱਥੇ ਬੰਦੇ ਮਾਰੇ ਜਾ ਰਹੇ ਆ ਆ ਕਈ ਕਈ ਸਾਡੇ ਆ ਮੇਰੇ ਹਿੰਦੂ ਭਰਾ ਪੰਜਾਬ ਦੇ ਪੰਜਾਬੀ ਮੇਰੇ ਇਸ ਗੱਲ ਦੇ ਖਿਲਾਫ ਹੁੰਦੇ ਆ ਕਿ ਲੱਖਾਂ ਪ੍ਰਵਾਸੀਆਂ ਦੇ ਖਿਲਾਫ ਬੋਲਦਾ ਲੱਖਾਂ ਭਿੰਗਾਂ ਦੇ ਖਿਲਾਫ ਬੋਲਦਾ ਤੁਹਾਨੂੰ ਮਰਸਣਾ ਚਾਹਣਾ ਅਸੀਂ ਕਿਸੇ ਨੂੰ ਕੋਈ ਨਫ਼ਰਤ ਨਹੀਂ ਕਰਦੇ ਅਸੀਂ ਕਿਸੇ ਮਨੁੱਖਤਾ ਨੂੰ ਨਫ਼ਰਤ ਨਹੀਂ ਕਰਦੇ ਸਾਡੇ ਗੁਰੂਆਂ ਦਾ ਸਿਧਾਂਤ ਹੈ ਸਾਡੇ ਗੁਰੂਆਂ ਦਾ ਫਲਸਫਾ ਸਾਂਝੀ ਬਾਲਤਾ ਸਰਬੱਤ ਦਾ ਭਲਾ ਪਰ ਜਿਹੜੇ ਬੰਦੇ ਕ੍ਰਾਈਮ ਕਰ ਰਹੇ ਨੇ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਆ ਪੰਜਾਬ ਦਾ ਸੱਭਿਆਚਾਰ ਖਤਮ ਕੀਤਾ ਜਾ ਰਿਹਾ ਪੰਜਾਬ ਦੀ ਬੋਲੀ ਮਰੀ ਜਾ ਰਹੀ ਆ ਪੰਜਾਬ ਦੇ ਪਾਣੀਆਂ ਚ ਗੰਦ ਪਾਇਆ ਜਾ ਰਿਹਾ ਉਹਦੇ ਵਿੱਚੇ ਲੋਕ ਵੱਡੇ ਜ਼ਿੰਮੇਵਾਰ ਅਸੀਂ ਕਹਿੰਦਾ ਬੋਲ ਕੇ ਕਾਹ ਰੌਲਾ ਪਾਈ ਗਏ ਬਾਈ ਸਾਡਾ ਕਿਸੇ ਨਾਲ ਕੋਈ ਵੈਰ ਨਹੀਂ ਕਿਸੇ ਇਨਸਾਨ ਨਾਲ ਕਿਸੇ ਪ੍ਰਵਾਸੀ ਨਾਲ ਪਰ ਜੋ ਸਾਡੇ ਨਾਲ ਵਾਪਰ ਰਿਹਾ ਜੋ ਸਾਡੇ ਨਾਲ ਹੋ ਰਿਹਾ ਹੁਣ ਤੁਹਾਨੂੰ ਮੈਂ ਵੀ ਦਿਖਾਤਾ ਇਹ ਲੁਧਿਆਣੇ ਦੀ ਘਟਨਾ ਹੈ ਮੇਰਾ ਮਿੱਤਰ ਆ ਮੁੰਡਾ ਪ੍ਰਿੰਸ ਮਨੂ ਨੇ ਗੱਲ ਸੁਣਾਈ ਕਹਿੰਦਾ ਭਾਈ ਆ ਥੋੜੇ ਚਿਰ ਪਹਿਲਾਂ ਦੀ ਘਟਨਾ ਦੱਸਣ ਲੱਗਿਆ ਮੈਂ ਉਹ ਕਹਿੰਦਾ ਭਾਈ ਇੱਕ ਮਹਾਜਨਿਕ ਸੇਠ ਬਜ਼ੁਰਗ ਬੰਦਾ ਸਕੂਟਰੀ ਤੇ ਜਾ ਰਿਹਾ ਸੀ ਮੁਰੇ ਉਹਦੀ ਪੋਤੀ ਕੋਈ 18 ਸਾਲ ਦੀ 17 ਸਾਲ ਦੀ ਬੱਚੀ ਕੁੜੀ ਸਕੂਟਰੀ ਚਲਾ ਰਹੀ ਸੀ ਬਜ਼ੁਰਗ ਬੰਦਾ 65 70 ਸਾਲ ਦਾ ਮਗਰ ਬੈਠਾ ਸੀ ਗਾਹਾਂ ਜਾ ਕੇ ਉਹ ਕਹਦੇ ਜਦੋਂ ਬਾਜ਼ਾਰ ਵੇ ਦੀ ਨੰਗੇ ਨਾ ਉਹਨੇ ਕਦੇ ਤਿੰਨ ਗਾਹ ਭਈਏ ਜਾਂਦੇ ਸੀਗੇ ਰਸਤੇ ਐ ਘੁੰਮਦੇ दारू ਪੀਤੀ ਉਹਨਾਂ ਦੀ ਉਹਨੇ ਹਾਰ ਮਾਰਦਾ ਕੁੜੀ ਨੇ ਉਹ ਪਾਸੇ ਨਾਲ ਹਟੇ ਉਹਨੇ ਫੇਰ ਹਾਰਨ ਮਾਰਿਆ ਉਹ ਫੇਰ ਪਾਸੇ ਨਾਲ اٹੇ ਉਹਨੇ ਇੰਨੀ ਗੱਲ ਕਹੀ ਕਹਿੰਦੀ ਭਈਆ ਮੜਾ ਵੜਾ ਪਾਸੇ ਹੋ ਜਾਈ ਲੰਘਣਾ ਐ ਇੰਨੀ ਗੱਲ ਤੇ ਉਹ ਕੁੜੀ ਦੇ ਗਲ ਦੇ ਵਿੱਚ ਆਹ ਪਾਇਆ ਸੀਗਾ ਜਿਹੜਾ ਹੁੰਦਾ ਆ ਕੀ ਕਹਿੰਦੇ ਆ ਉਹਨੂੰ ਗਲ ਚ ਪਾਉਂਦੀਆਂ ਕੁੜੀਆਂ ਉਹ ਉਹਨੇ ਭਈਏ ਨੇ ਫੜ ਕੇ ਆਮ ਰੋੜਤਾ ਉਹ ਕੁੜੀ ਨੇ ਵਿਰੋਧ ਕੀਤਾ ਵੀ ਕੀ ਕਰ ਰਹੇ ਹੋ ਤਾਂ ਦੂਜੇ ਨੇ ਆ ਕੇ ਕੁੜੀ ਦੀ ਬਾਹ ਫੜ ਲਈ ਤੇ ਜਿਹੜਾ ਮਗਰ ਸੇਠ ਬੈਠਾ ਸੀ ਬਜ਼ੁਰਗ 60 65 ਸਾਲ ਦਾ ਉਹ ਵਿਚਾਰਾ ਦੂਰ ਖੜਾ ਸਕੂਟਰੀ ਤੋਂ ਉਤਰ ਕੇ ਕੰਬਣ ਲੱਗ ਗਿਆ ਬਜ਼ੁਰਗ ਬੰਦਾ ਕਰ ਵੀ ਕੀ ਸਕਦਾ ਸੀ ਉਹ ਪ੍ਰਿੰਸ ਕਹਿੰਦਾ ਭਾਈ ਤਿੰਨ ਜਣੇ ਪਰ ਤਿੰਨ ਆ ਜਣੇ ਸੀ ਪੂਰੀ ਚੰਗੀ ਤਰ੍ਹਾਂ ਛਲਕੇ ਬੰਦੇ ਉਹ ਹੋਰ ਸੁਣ ਲੋ ਘਟਨਾ ਲੁਧਿਆਣੀ ਦੀ ਆਜ਼ਾਦ ਨਗਰ ਦੀ ਇਹ ਵੀ ਧਿਆਨ ਦੇ ਦਿਨ ਜੋ ਗੱਲ ਹੈ ਲੁਧਿਆਣੇ ਦੇ ਵਿੱਚ ਆਜ਼ਾਦ ਨਗਰ ਦੇ ਵਿੱਚ ਗੁਰਸਿੱਖ ਪਰਿਵਾਰ ਹੈ 5 ਸਾਲ 5.5 ਸਾਲ ਦੀ ਬੱਚੀ ਸਕੂਲ ਪੜਦੀ ਬੈਂਨ ਤੋਂ ਉਤਰ ਕੇ ਜਦੋਂ ਬੈਂਨ ਤੇ ਪੜ ਕੇ ਵਾਪਸ ਘਰ ਨੂੰ ਆਉਂਦੀ ਹੈ ਤਾਂ ਉਹਨਾਂ ਦਾ ਇੱਕ ਪ੍ਰਵਾਸੀ ਰੱਖਿਆ ਹੋਇਆ ਬੰਦਾ ਘਰੇ ਉਹਨੂੰ ਲੈਣ ਭੇਜ ਦਿੰਦੇ ਉਹ ਜਵਾਕੜੀ ਨੂੰ ਲੈ ਕੇ ਆ ਉਹ ਕਹਿੰਦਾ ਭਾਈ ਉਹ ਜਵਾਕੜੀ ਨੂੰ ਸਕੂਟਰੀ ਦੇ ਮੁਰੇ ਖੜਾਇਆ ਤੇ ਜਵਾਕੜੀ ਨਾਲ ਗਲਤ ਹਰਕਤਾਂ ਕਰਦਾ ਜਾਵੇ ਅਸੀਂ ਦੇਖ ਲਿਆ ਕਹਿੰਦਾ ਦੇਖ ਕੇ ਹੀ ਰੋਕਿਆ ਵੀ ਉਹ ਪੂਰਾ ਪਰ ਜਵਾਕੜੀ ਕੀ ਕਰ ਰਿਹਾ ਹੈ ਇਹ ਰੋਟਾ ਸਾਡੇ ਗੱਲ ਪੈ ਗਿਆ ਕਹਿੰਦੇ ਚੰਗੀ ਤਰ੍ਹਾਂ ਉਹ ਵੀ ਸੁਲਕਿਆ ਸਕੂਟਰੀ ਫੜੀ ਜਵਾਕੜੀ ਉਦੋਂ ਫੜੀ ਤੇ ਅਸੀਂ ਜਾਣਦੇ ਸੀਗੇ ਉਹ ਪਰਿਵਾਰ ਨੂੰ ਉਹਨਾਂ ਦੇ ਘਰੇ ਜਵਾਕੜੀ ਪਹਚਾਈ ਤੇ ਗਾਹਾਂ ਉਹ ਪਰਿਵਾਰ ਕਰਾ ਸਾਡੀ ਗੱਲ ਪੈ ਗਿਆ ਵੀ ਉਹ ਤਾਂ ਸਾਡਾ ਭਰੋਸੇਮੰਦ ਬੰਦਾ ਹੈ ਭਰੋਸੇਯੋਗ ਬੰਦਾ ਹੈ ਵਿਸ਼ਵਾਸਪਾਤਰ ਆ 20 ਸਾਲ ਤੋਂ ਸਾਡੇ ਕੋਲੇ ਰਹਿ ਰਿਹਾ ਤੁਸੀਂ ਬਿਨਾਂ ਗੱਲ ਤੋਂ ਇਲਜ਼ਾਮ ਲਾਉਨੇ ਆ ਉਹ ਤੁਹਾਡੀਆਂ ਪੰਜ-ਪੰਜ ਸਾਲ ਦੀਆਂ ਬੱਚੀਆਂ ਵੀ ਸੁਰੱਖਤ ਨਹੀਂ ਹੈਗੀਆਂ ਉਹ ਲੋਕੋ ਉਹ ਯਾਨੜੋ ਉਨ ਨਿਕਦੋਂ ਨਕਮਿਓ ਇਹ ਰੋਜ ਦੀਆਂ ਘਟਨਾਵਾਂ ਮੈਂ ਮੇਰੀਆਂ ਪੰਜਾਬ ਦੀਆਂ ਭੈਣਾਂ ਨੂੰ ਕਹਿਣਾ ਚਾਹਨਾ ਮਾਵਾਂ ਨੂੰ ਕਹਿਣਾ ਚਾਹਨਾ ਤੁਹਾਡੇ ਕranj ਬੱਚੀਆਂ ਨੇ 5 5 7 7 10 10 ਸਾਲ ਦੀਆਂ ਉਹ ਸਕੂਲ ਚ ਜਾਂਦੀਆਂ ਨੇ ਬੈਂਚ ਚ ਜਾਂਦੀਆਂ ਨੇ ਪਿੰਡ ਚ ਕਿਤੇ ਹੋਰ ਜਾਂਦੀਆਂ ਨੇ ਰਿਸ਼ਤੇਦਾਰੀ ਜਾਂਦੀਆਂ ਨੇ ਉਹਨਾਂ ਦਾ ਹੀ ਬਹੁਤ ਵੱਡੇ ਪੱਧਰ ਤੇ ਸ਼ੋਸ਼ਣ ਹੁੰਦਾ ਜਵਾਕੜੀ ਘਰ ਆ ਕੇ ਡਰਦੀ ਦੱਸਦੀ ਨਹੀਂ ਜਾਜਵਾਗ ਨੂੰ ਪਤਾ ਹੀ ਨਹੀਂ ਹੁੰਦਾ ਜਿੰਨੇ ਨਾਲ ਕੀ ਹੋ ਰਿਹਾ ਉਹ ਜਿਹੜਾ ਸਕੂਲਾਂ ਦੇ ਨੇ ਸਿਖਾਉਂਦੇ ਬੈਟ ਟੱਚ ਗੋਲ ਟੱਚ ਵੀ ਇੱਥੇ ਹੱਥ ਨਹੀਂ ਲਾਉਣਾ ਛਾਤੀ ਦੇ ਹੱਥ ਨਹੀਂ ਲਾਉਣਾ ਪਿੱਛੇ ਹੱਥ ਨਹੀਂ ਲਾਉਣਾ ਸੁੱਡੀਆਂ ਬੱਚੀਆਂ ਨਾਲ ਉਹ ਵੀ ਵੱਡੇ ਪੱਦਰ ਤੇ ਹੋ ਰਿਹਾ ਓਏ ਮੈਂ ਪੰਜਾਬ ਦੀਆਂ ਭੈਣਾ ਮਾਵਾਂ ਨੂੰ ਬੇਨਤੀ ਕਰਦਾ ਘਰੇ ਆਈ ਆਪਣੀ ਬੱਚੀ ਨੂੰ ਆਪਣੀ ਜਵਾਕੜੀ ਨੂੰ ਆਪਣੇ ਜਵਾਕ ਨੂੰ ਪੁੱਛਿਆ ਕਰੋ ਚਾਹੇ ਮੁੰਡਾ ਚਾਹੇ ਕੁੜੀ ਆ ਵੀ ਕੋਈ ਸਕੂਲ ਚ ਕੋਈ ਬੈਂਚ ਚ ਕੋਈ ਪੈਂਡ ਚ ਕੋਈ ਰਿਸ਼ਤਦਾਰੀ ਦੀ ਗਏ ਦੇ ਕੋਈ ਬੱਚਾ ਕੋਈ ਵੱਡੀ ਉਮਰ ਦਾ ਬੰਦਾ ਕੋਈ ਗਲਤ ਹਰਕਤਾਂ ਨਹੀਂ ਕਰ ਰਿਹਾ ਅਜੇ ਤਾਂ ਸੰਗ ਪਾੜ ਪਾੜੀ ਜਾਂਦੇ ਆ ਰੋਜ਼ ਕਲਪਨਿਆਂ ਗੱਲਾਂ ਨੂੰ ਲੈ ਕੇ ਕੋਈ ਨਹੀਂ ਸੁਣਦਾ ਇਹਨਾਂ ਗੱਲਾਂ ਨੂੰ ਯਾਦ ਰੱਖਿਓ ਚੇਤੇ ਰੱਖਿਓ ਮੇਰੀਆਂ ਗੱਲਾਂ ਜੇ ਨਾ ਤੁਹਾਡੀਆਂ ਦਾੜੀਆਂ ਪੱਟੀਆਂ ਛੋੜੀਆਂ ਪੱਗਾਂ ਇਹਨਾਂ ਨੇ ਲਾ ਕੇ ਪਰਾਂ ਦੇ ਰੋਲੀਆਂ ਤੁਹਾਨੂੰ ਨਾ ਇਹਨਾਂ ਜਿਵੇਂ ਅੱਜ ਦੋ ਨੌਜਵਾਨ ਮੁੰਡੇ ਮਾਰਿਆ ਤੁਹਾਨੂੰ ਅਹੀਂ ਮਾਰਨਗੇ ਆ ਕਈ ਵਿਦਵਾਨ ਆਉਂਦੇ ਐ ਇੱਥੇ ਦੇਖੋ ਜੀ ਸਾਡੇ ਬੰਦੇ ਕੈਨੇਡਾ ਜਾਂਦੇ ਆ ਸਾਡੇ ਅਮਰੀਕਾ ਜਾਂਦੇ ਆ ਉਹ ਸਾਡੇ ਕੈਨੇਡਾ ਅਮਰੀਕਾ ਜਾ ਕੇ ਕਿਸੇ ਨੂੰ ਮਾਰਦੇ ਨਹੀਂ ਓਏ ਕਿਹਦੇ ਜਵਾਕ ਨਹੀਂ ਮਾਰਦੇ ਹੋ ਵਿਦਵਾਨੋ ਕਿਹਦੀਆਂ ਬੱਚੀਆਂ ਦੇ ਨਾਲ ਗਲਤ ਹਰਕਤਾਂ ਨਹੀਂ ਕਰਦੇ ਸੋ ਮੇਰੀ ਬੇਨਤੀ ਆ ਪੰਜਾਬ ਦੇ ਲੋਕੋ ਸਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਉਹ ਤੁਹਾਡਾ ਪੰਜਾਬ ਸਟਾਰਸਫੇਰੋਂ ਖਤਮ ਕੀਤਾ ਜਾ ਰਿਹਾ ਉਹ ਮਾਰਿਆ ਜਾ ਰਿਹਾ ਅੱਜ ਨਵਾਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਚੰਡੀਗੜ੍ਹ ਦੇ ਵਿੱਚ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਬਣਾਉਣ ਲਈ ਜ਼ਮੀਨ ਦਾ ਨੋਟੀਫਿਕੇਸ਼ਨ ਸੈਂਟਰ ਸਰਕਾਰ ਨੇ ਜਾਰੀ ਕਰਤਾ ਸਾਨੂੰ ਪਤਾ ਹੀ ਨਹੀਂ ਚੰਡੀਗੜ੍ਹ ਤੋਂ ਬਿਲਕੁਲ ਦਾਵਾ ਤੁਹਾਡਾ ਖਤਮ ਪੰਜਾਬ ਦਾ ਫਰੀਦਾਇਤਾਨੀ ਦੇ ਬਿਲਕੁਲ ਦਾਵਾ ਖਤਮ ਪੰਜਾਬ ਦਾ ਅੱਜ ਹੋ ਗਿਆ ਐਲਾਨ ਸੈਨੇਟਰ ਦੀਆਂ ਚੋਣਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਹੋਏ ਨਹੀਂ ਰੰਗਾ ਅੱਜ ਮਹੀਨੇ ਦੇ ਉੱਤੇ ਹੋ ਗਿਆ ਉੱਥੇ ਬੈਠੇ ਸੀ ਹਰਸ ਕਰ ਰਹੇ ਵਿਦਿਆਰਥੀਆਂ ਨੂੰ ਆਹ ਦਲਾਲ ਆਹ ਗਦਾਰ ਲੋਕ ਆਹ ਜਿਨ੍ਹਾਂ ਨੇ ਤੁਸੀਂ ਚੱਪਲਾ ਚੜ੍ਹ ਦਿਓ ਜਾ ਕੇ ਤੁਸੀਂ ਵੀ ਉਹੋ ਜਿਹੇ ਲੋਕ ਹੋ ਗਦਾਰ ਹੋ ਤੁਸੀਂ ਜਿਵੇਂ ਨਹੀਂ ਚੋਣਾਂ ਚ ਤੁਸੀਂ ਚੱਪਲਾ ਜੱਟੀਆਂ ਨੇ ਲੀਡਰ ਆਣੀਆਂ ਕੋਈ ਬੋਲਦਾ ਆ ਆਡੇ ਦੇ ਹੋ ਰਿਹਾ ਕਾ ਵਾਪਰ ਰਿਹਾ ਕੋਈ ਬੋਲ ਰਿਹਾ ਸਾਰਿਆਂ ਨੂੰ ਆਪੋ ਧਾਫੀ ਲੱਗੀ ਹੋਈ ਆ ਕੋਈ ਵੋਟਾਂ ਚ ਪਿਆ ਹੋਇਆ ਲੀਡਰਾਂ ਦੇ ਝੰਡੇ ਤੇ ਕੀ ਫਿਰਦੇ ਗਦਾਰਾਂ ਦੇ ਗਦਾਰਾਂ ਦੇ ਦਲਾਲਾਂ ਦੇ ਇਹਨਾਂ ਦਲਿਆਂ ਦੇ ਜਿਨ੍ਹਾਂ ਨੇ ਇਹ ਪੰਜਾਬ ਤੁਹਾਡਾ ਬੇਜਤਾ ਮਾਰਤਾ ਪੰਜਾਬ ਤੁਹਾਡਾ ਥੋੜੇ ਪਾਣੀ ਆ ਜ਼ਹਿਰ ਪਾਤੀ ਹੋਏ ਜਵਾਨੀ ਚਟਿਆਂ ਨਾ ਮਾਰਤੀ ਆ ਤੁਹਾਡੀਆਂ ਬੱਚੀਆਂ ਨਾਲ ਕੀ ਹੋਣ ਲੱਗ ਗਿਆ ਥੋੜੇ ਮੁੰਡੇ ਮਾਰੇ ਜਾ ਰਹੇ ਆ ਕਿੱਥੇ ਕਿਹੜੇ ਪੰਜਾਬੀ ਆ ਤੁਸੀਂ ਨਾ ਦੇ ਪੰਜਾਬੀ ਆ ਓਏ ਐਵੇਂ ਕਰੀ ਜਾਣਗੇ ਗੀਤਾਂ 'ਚ ਵੱਡੀਆਂ ਵੱਡੀਆਂ ਢੀਂਗਾ ਮਾਰਦੇ ਯਾਰ ਦਮ ਗਜੇ ਮਾਰਦੇ ਆ ਸੀ ਉਹ ਕਰ ਦਿੰਨੇ ਆ ਸੀ ਆ ਕਰ ਦਿੰਨੇ ਫੱਟੇ ਚੱਕ ਦਿੰਨੇ ਕੀ ਓ ਤੁਸੀਂ ਕਿਹੜੇ ਫੱਟੇ ਵਾਲੇ ਓਏ ਗੁੱਸਾ ਚੜਦਾ ਦਿਮਾਗ ਪਾਟਣ ਵਾਲਾ ਹੋਇਆ ਦਿਮਾਗ ਰਾਤ ਨੂੰ ਨੀਂਦ ਨਹੀਂ ਆਉਂਦੀ ਸਿਰ ਦੁਖਦਾ ਮੇਰਾ ਸੋਚ ਸੋਚ ਕੇ ਬਣੂਗਾ ਕੀ ਸਾਡਾ ਯਾਰ ਆਹ ਹੱਟ ਹਾਲਾਤ ਹੋਏ ਪਏ ਆ ਉਹ ਰੱਬ ਦਾ ਵਾਸਤਾ ਉਹ ਰੱਬ ਦਾ ਵਾਸਤਾ ਤੁਨੂੰ ਉਹ ਸਮਝ ਜੋ ਗੱਲ ਨੂੰ ਉਹ ਸੰਭਲ ਜੋ ਇਹ ਜ਼ਿੰਮੇਵਾਰ ਤੁਸੀਂ ਲੋਕ ਆ ਓਏ ਜਿਨ੍ਹਾਂ ਨੇ ਘਰਾਂ ਦੇ ਵਿੱਚ ਕਮਰੇ ਪਾ ਕੇ ਇਹਨਾਂ ਨੂੰ ਬਿਠਾਇਆ ਆ ਕਰਮ ਚੌਧਰੀਆਂ ਨੇ ਮੈਂਬਰਾਂ ਸਰਪੰਚਾਂ ਨੇ ਐਮਸੀਆਂ ਨੇ ਪ੍ਰਧਾਨਾਂ ਨੇ ਬੂਟਾਂ ਬਣਾਈਆਂ ਇਹ ਜ਼ਿੰਮੇਵਾਰ ਤੁਸੀਂ ਆ ਓਏ ਇਸੇ ਕਰਕੇ ਕਲਪਦੇ ਆ ਵੀ ਹਿਮਾਚਲ ਦੀ ਤਰ੍ਹਾਂ ਉਤਰਾਖੰਡ ਦੀ ਦਰਜੇ ਦੇ ਉੱਤੇ ਨਾਗਾ لینڈ ਦੀ ਤਰ੍ਹਾਂ ਜੰਮੂ ਕਸ਼ਮੀਰ ਦੀ ਤਰ੍ਹਾਂ ਰਾਜਸਥਾਨ ਦੀ ਤਰ੍ਹਾਂ ਇਹ ਕਾਨੂੰਨ ਬਣਨਾ ਚਾਹੀਦਾ ਪੰਜਾਬ ਦੇ ਵਿੱਚ ਵੀ ਬਾਹਰਲਾ ਬੰਦਾ ਇੱਥੇ ਜ਼ਮੀਨ ਨਾ ਲੈ ਸਕੇ ਬਾਹਰਲਾ ਬੰਦਾ ਇੱਥੇ ਆ ਕੇ ਪੰਜਾਬੀਆਂ ਦੀਆਂ ਨੌਕਰੀਆਂ ਨਾ ਲੈ ਸਕੇ ਆ ਖਰੇ ਨੇ ਸਖਪਾਲ ਸਿੰਘ ਖਰੇ ਨੇ ਚੱਕਿਆ ਸੀ ਮੁੱਦਾ ਵੀ ਇਹ ਕਾਨੂੰਨ ਬਣਾਓ ਆ ਸਪੀਕਰ ਪੰਜਾਬ ਦਾ ਫੜ ਕੇ ਉਹਦਾ ਮਤਲ ਲੈ ਕੇ ਆਇਆ ਖੇੜਾ ਰੋਦੀ ਟੋਕਰੀ ਚ ਮਾਰਿਆ ਵੀ ਨਹੀਂ ਜੀ ਆ ਪੰਜਾਬ ਦਾ ਮੁੱਖ ਮੰਤਰੀ ਕਿਹੜਾ ਮੈਂ ਲਫਜ਼ ਕਹਾ ਤੇਰੇ ਬਾਰੇ ਯਾਰ ਲੋਕ ਤੇਰੇ ਬਾਰੇ ਬਹੁਤ ਕੁਝ ਕਹਿੰਦੇ ਆ ਮੈਂ ਤਾਂ ਇਹੀ ਕਹਣਾ ਸੋ ਤੋਂ ਮਾੜਾ ਨਖਦ ਨਕਮਾ ਘਟਿਆ ਤੇਰੇ ਵਰਗਾ ਬੰਦੇ ਨਹੀਂ ਹੋ ਸਕਦਾ ਯਾਰ ਬਾਦਲ ਦੀ ਪੂਛ ਫੜ ਲਈ ਕੈਪਟਨ ਦੀ ਪੂਛ ਫੜ ਲਈ ਬਾਦਲ ਨੂੰ ਮਰੇ ਨੂੰ ਵੀ ਕੈਸਾ ਲੂਗੀ ਲੋਕਾਂ ਨੇ ਨਕਾਰ ਤੇ ਖਤਮ ਕਰਤੇ ਉਹਦਾ ਲੋਕ ਯਾਰ ਅਰੇ ਸਦੀ ਕਹਾਣੀ ਤੋੜ ਲਈ ਬਾਂਦਰ ਦੀ ਕਹਾਣੀ ਤੋੜ ਲਈ ਪੁਸ਼ਪਾ ਦੀ ਕਹਾਣੀ ਤੋੜ ਲਈ ਤੇਰੇ ਗਲ ਚੁਟਕਲੇ ਕਹਾਣੀਆਂ ਤੋਂ ਲਾਵਾ ਆਹ ਆਨੰਦ ਲਿਆ ਉਹ ਭੰਡਲੇ ਤੇਰੇ ਪੱਲੇ ਕੀ ਆ ਓਏ ਕੀ ਆ ਪੱਲੇ ਤੇਰੇ ਯਾਰ ਤੈਨੂੰ ਸਾਲ ਹੋ ਗਏ ਤੈਨੂੰ ਖਤਮ ਕਰਤਾ ਪੰਜਾਬ ਯਾਰ ਜਮਾ ਗੋਡੇ ਟੇਕ ਤੇ ਜਾ ਕੇ ਜਮਾ ਗੁੱਡਾ ਹੋ ਗਿਆ ਤੂੰ ਸੈਂਟਰ ਦੇ ਮੁਰੇ ਸਾਰਾ ਕੁਝ ਸੈਂਟਰ ਸਾਡਾ ਪੰਜਾਬ ਦੇ ਹੱਕ ਮਾਰੀ ਜਾ ਰਿਆ ਤੂੰ ਚੁੱਪ ਕਰਕੇ ਸਹਿਮਤੀ ਦੇ ਰਿਹਾ ਆ ਜਿਹੜਾ ਆਮ ਆਦਮੀ ਪਾਰਟੀ ਤੁਸੀਂ ਕਲੀਨਕ ਬਣਾਇਆ ਸੀਗਾ ਪਿੰਡਾਂ 'ਚ ਮੁਹੱਲਿਆਂ 'ਚ ਲੱਖ ਕਲੀਨਕ ਬਣਾਏ ਸੀਗੇ ਅਗਲੇ ਆਨੇ ਬਾਂਬ ਰੋੜ ਕੇ ਸੋਡੇ ਅਗਲੇ ਨੇ ਬਾਂਬ ਰੋੜ ਕੇ ਸੋਡੇ ਦਾ ਨਾਮ ਬਦਲਤਾ ਕੱਲ ਨੂੰ ਉਹ ਕਹਿਣਗੇ ਪੰਜਾਬ ਦਾ ਨਾਮ ਬਦਲੋ ਪਰ ਸੋ ਕਿਸੇ ਹੋਰ ਗੱਲ ਤੇ ਆਉਣਗੇ ਬਈ ਰੱਬ ਦਾ ਵਾਸਤਾ ਉਹ ਪੰਜਾਬੀ ਉਹ ਜਾਗ ਜਾਓ ਜਾਗ ਜਾਓ ਪੰਜਾਬ ਪੰਜਾਬੀ ਤਨੂੰ ਬਚਾਉਣ ਲਈ ਆਪਣੇ ਹੱਕਾਂ ਨੂੰ ਬਚਾਉਣ ਲਈ ਆਪਣੇ ਜਵਾਕਾਂ ਖਾਤਰ ਓਏ ਜਿਹੜੇ ਕਹਿੰਦੇ ਅਸੀਂ ਕੀ ਲੈਣਾ ਓਏ ਆਪਾਂ ਨੂੰ ਕੀ ਹੈ ਆਇਆ ਨਾ ਹੋ ਜੇ ਬਾਹਰ ਨਾ ਹੋ ਜੇ ਜਾ ਨਾ ਹੋ ਜੇ ਉਹ ਸੋਡੇ ਜਵਾਕ ਤਾਂ ਇੱਥੇ ਰਹਿਣਗੇ ਓਏ ਜਾਂ ਬਾਹਰ ਕੱਢ ਦਿਓਗੇ ਕੱਢ ਦਿਓ ਬਾਹਰ ਭੇਜੋ ਜਵਾਕ ਬਾਹਰ ਜਮਲੋਵਾਰ ਜਾਵਾ ਕੇ ਜਾ ਕੇ ਛੋਲੇ ਜਵਾ ਕੇ ਹੁੰਟੇ ਪੂ ਬਣਾਈ ਜਾਂਦੇ ਆ ਉੱਥੇ ਸਕੂਲਾਂ ਸਿੱਖਿਆ ਦਿੰਦੇ ਆ ਜੈਂਡਰ ਚੇਂਜ ਕਰਾਈ ਦੀ ਸਿੱਖਿਆ ਦਿੰਦੇ ਆ ਸਮਲਿੰਗੀ ਬਣਾਉਣ ਦੀ ਸਿੱਖਿਆ ਦਿੰਦੇ ਆ ਵੀ ਸਮਲਿੰਗੀ ਬਣ ਜਾਓ ਕੁੜੀ ਨਾ ਕੁੜੀ ਮੁੰਡਾ ਨਾ ਮੁੰਡਾ ਬਹਿ ਖਲਾ ਲਓ ਕੁੱਤਾ ਬਣ ਜਾਓ ਬਿੱਲੀ ਬਣ ਜਾਓ ਜਿਹੜਾ ਮਰਜੀ ਜਾਨਵਰ ਬਣ ਜਾਓ ਕਿੱਥੇ ਭਜਾਂਗੇ ਓਏ ਕਿੱਥੇ ਜਾਓਗੇ ਆ ਸੰਜੇ ਵਾਂਗੜ ਆ ਘਰੇਟ ਵਾਲਾ ਉਹਦਾ ਮੁੰਡਾ ਕੁੜੀ ਬਣ ਗਿਆ ਕਿੱਧਰ ਰੋਹ ਤੁਰਿਆ ਆ ਸੀ ਕਿੱਥੇ ਮੂਸਾ ਭੱਜਿਆ ਮੌਤ ਤੋਂ ਅੱਗੇ ਮੌਤ ਖੜੀ ਆਪਦੀ ਜ਼ਮੀਨ ਆਪਦੀ ਧਰਤੀ ਛੱਡ ਕੇ ਜਿੱਥੇ ਮਰਜੀ ਭੱਜ ਲੋ ਪੰਜਾਬ ਵਿੱਚ ਢੋਈ ਨਹੀਂ ਮਿਲਣੀ ਕੋਈ ਤੁਸੀਂ ਅੱਜ ਮਾਂ ਧਰਤੀ ਨੂੰ ਦਗਾ ਦੇ ਰਹੇ ਹੋ ਮਾਂ ਧਰਤੀ ਨੂੰ ਪਿੱਠ ਦਿਖਾ ਰਹੇ ਹੋ ਤੁਹਾਨੂੰ ਢੋਈ ਮਿਲੂ ਕਿ ਲੈ ਅਮਰੀਕਾ ਜਾ ਕੇ ਕਿੱਧਰ ਭੱਜ ਜਾਓਗੇ ਭੱਜ ਲੋ ਜੇ ਤੁਸੀਂ ਇਹ ਪੰਜਾਬ ਛੱਡਿਆ ਨਾ ਤੁਸੀਂ ਪੰਜਾਬ ਖਾਲੀ ਕੀਤਾ ਤਾਂ ਪੰਜਾਬ ਤੇ ਕਬਜ਼ੇ ਹੋਣ ਲੱਗੇ ਆ ਜਮ ਕੇ ਕੱਲਾ ਕੱਲਾ ਮੁੰਡਾ ਬਾਹਰੋਂ ਚੱਕ ਦਿੰਦੇ ਹਾਂ ਕਲੀਆਂ ਕਲੀਆਂ ਕੁੜੀਆਂ 18-19 ਸਾਲ ਦੀਆਂ ਉਥੇ ਸਿੱਟੀ ਜਨੂ ਚੱਕ ਕੇ ਬਾਹਰ ਅੰਗਲੈਂਡੋਂ ਮੈਨੂੰ ਫੋਨ ਆਇਆ ਮੁੰਡੇ ਦਾ ਕਹਿੰਦਾ ਭਾਈ ਜੋਸ਼-ਸ਼ੋਸ਼ ਨ ਆਪਣੀਆਂ ਕੁੜੀਆਂ ਨਾਲ ਹੋ ਰਿਹਾ ਇੱਥੇ ਉਥੇ ਮੁਸਲਮਾਨਾਂ ਦੇ ਮੁੰਡੇ ਕਰ ਰਹੇ ਆ ਬਰਗਲਾ ਕੇ ਚਾਂਸਾ ਚ ਲਿਆ ਕੇ ਚਾਂਸੇ ਚ ਇੱਕ-ਇੱਕ ਮੁੰਡਾ ਗੱਲ ਕਰਕੇ ਪੰਜ-ਪੰਜ ਸੱਤ-ਸੱਤ ਜਾਣੇ ਆਪਣੀਆਂ ਕੁੜੀਆਂ ਬੱਚਿਆਂ ਨਾਲ ਬਰਾਤਕਾਰ ਕਰਦੇ ਆ ਅੰਗਲੈਂਡ ਦੇ ਹਾਲਾਤ ਨੇ ਇਹ ਉਹ ਸਾਡੇ ਕੁੜੀਆਂ ਦੀ ਮਜਬੂਰੀ ਆ ਉਹਨੂੰ ਰੋਟੀ ਨੂੰ ਕੋ ਮਾੜਾ ਮੋਟਾ ਪੈਸਾ ਚਾਹੀਦਾ ਰੋਟੀ ਤੋਂ ਵੀ ਮੁਹਤਾਜ ਹੋਊਗਾ ਪੰਗਾ ਅਸੀਂ ਔਡਾ ਗੁਰਦੁਆਰਾ ਪਾ ਲਿਆ ਸੀ ਔਡਾ ਗੁਰਦੁਆਰਾ ਪਾ ਲਿਆ ਹੁਣ ਆ ਵੀ ਮੇਰੇ ਦਾਲੇ ਹੋ ਜਾਣਗੇ ਗੁਰਦੁਆਰਿਆਂ ਦੇ ਖਿਲਾਫ ਹੈ ਸਾਡੇ ਕੋਲ ਸਰਚ ਸੈਂਟਰ ਨਹੀਂ ਕੋਈ ਟੰਗ ਦੀ ਯੂਨੀਵਰਸਿਟੀ ਨਹੀਂ ਕੋਈ ਸਕੂਲ ਨਹੀਂ ਕੋਈ ਕਾਲਜ ਨਹੀਂ ਕੋਈ ਹਸਪਤਾਲ ਨਹੀਂ ਤੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਕੱਲ ਨੂੰ ਵੱਡੀ ਪੱਦਰ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਮਹਾਲੀ ਪਹੁੰਚੋ ਬਈ ਇਹ ਸ਼ੁਰੂਆਤ ਹੈ ਸ਼ੁਰੂਆਤ ਹੈ ਸਾਡੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕੁਸ਼ਤ ਤੇ ਹੋਣਾ ਦੇ ਬਾਪਰ ਮੈਂ ਮਤ ਸੋਚਿਓ ਇਹ ਕਿ ਘਰਾਂ 'ਚ ਬੈਠੇ ਜ਼ਿੰਦਗੀ ਬਾਜੂ ਕੁੰਡੇ ਲਾ ਕੇ ਜਿੰਦੇ ਲਾ ਕੇ ਘਰਾਂ 'ਚ ਬੈਠੇ ਦਵਾਂਗੇ ਨਹੀਂ ਓਏ ਕਿਤੇ ਹੀ ਭੱਜ ਲਿਓ ਕਿਤੇ ਹੀ ਭੱਜ ਲਿਓ ਸੁਣਾ ਕਿਤੇ ਕੋਈ ਯਾਦ ਰੱਖਿਓ ਸੋਨੂ ਇਹਨਾਂ ਨੇ ਬਹੁਤ ਛੋੜੇ ਹਾਲਾਤ ਮਾਰੇ ਕਰਨੇ ਆ ਗੁਰਾਹਾਲ ਕਰਨਾ ਛੋੜਾ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਸਾਨੂੰ ਵੱਡੇ ਪੱਦਰ ਦੇ ਉੱਤੇ ਮਹਾਲੀ ਪਹੁੰਚ ਕੇ ਉਹ ਗਰੀਬ ਘਰਾਂ ਦੇ ਬੱਚੇ ਇੱਕ ਵਿਚਾਰਾ ਬਾਲਮਿਕੀਆਂ ਦਾ ਬੱਚਾ ਸੀਗਾ ਇਹ ਕੋਈ ਹੋਰ ਬੱਚਾ ਸੀ ਗਰੀਬ ਘਰਾਂ ਦੇ ਬੱਚੇ ਅੱਜ ਗੱਲ ਦੇ ਵਿੱਚ ਸ਼ੁਰਾ ਮਾਰ ਕੇ ਤੇ ਅੱਖੇ ਸ਼ੁਰਾ ਮਾਰ ਕੇ ਮਾਰਦੇ ਯਾਰ ਤੇ ਪੁਲਿਸ ਡਰਾਮੇ ਕਰੀ ਜਾਂਦੀ ਹੈ ਇੱਕ ਫੜ ਲਿਆ ਜੀ ਫਲਾਣਾ ਫੜ ਲਿਆ ਜੀ ਇਥੇ ਜਦੋਂ ਆ ਆ ਬਜਾਰ ਆ ਕੁੱਟਣਾ ਸੀਗਾ ਉਹ ਕਿਹੜਾ ਉਹ ਕੀ ਨਾਮ ਦਾ ਮੁੱਖ ਮੰਤਰੀ ਉਹ ਮੁੱਖ ਮੰਤਰੀ ਉਹਨੂੰ ਕਿਵੇਂ ਡਾਂਗਿਆਂ ਨਾਲ ਡਹੀ ਕੁੱਟੀ ਜਾਂਦੇ ਆ ਕਿਵੇਂ ਜੁੰਡੇ ਉਹਦੇ ਚਾਰੇ ਦੇ ਬਾਲ ਦੇ ਕੇਸ ਪੱਟੀ ਜਾਂਦੇ ਆ ਉਹਨੂੰ ਤੁਹਾਨੂੰ ਦਿਖਦਾ ਸਾਰਾ ਕੁਝ ਤੇ ਛੇ ਡੇੜੇ ਕਾਣ ਵਾਪਰ ਰਹੇ ਨੇ ਯਾਰ ਕਿੱਥੋਂ ਭੱਜਣਗੇ ਬੰਦੇ ਦੱਸੋ ਕਿੱਥੋਂ ਥਿਆਉਣਗੇ ਤੇ ਆ ਜਾਣਗੇ ਸੋ ਪੀਲ ਆ ਪੰਜਾਬੀਓ ਕੱਲ ਨੂੰ ਵੱਡੇ ਪੱਦਰ ਦੇ ਉੱਤੇ ਸ਼ਾਂਤਮਈ ਤਰੀਕੇ ਦੇ ਨਾਲ ਸਾਨੂੰ ਪੂਰੇ ਪੰਜਾਬ ਦੇ ਵਿੱਚ ਇੱਕੇ ਲਹਿਰ ਖੜੀ ਕਰਨੀ ਪੈਣੀ ਆ ਪਹਿਲ ਦੇ ਆਧਾਰ ਤੇ ਮੈਂ ਸਿਆਸੀ ਪਾਰਟੀਆਂ ਨੂੰ ਵੀ ਬੇਨਤੀ ਕਰਦਾ ਓਏ ਉਹ ਜੇ ਪੰਜਾਬ ਹੀ ਨਾ ਰਿਹਾ ਇਹ ਪੰਜਾਬ ਹੀ ਨਾ ਬਚਿਆ ਤੁਸੀਂ ਕਿਹਦੇ ਸਿਰ ਤੇ ਰਾਜ ਕਰੋਗੇ ਕਿਨੇ ਸਾਨੂੰ ਵੋਟਾਂ ਪਾਉਣੀਆਂ ਨੇ ਫਿਰ ਮਾੜਾ ਮੋਟਾ ਅਕਲ ਨੂੰ ਹੱਥ ਮਾਰੋ ਸ਼ਰਮ ਕਰੋ ਸ਼ਰਮ ਜੋ ਤੁਸੀਂ ਹਾਲਾਤ ਪੰਜਾਬ ਦੇ ਛੋਡੇ ਪੈਰੋਂ ਹੋਏ ਆ ਆ ਜਿਹੜੇ ਆਪਾਂ ਅੱਜ ਪਾਵੇਂ ਨੂੰ ਪਹੁੰਚ ਗਏ ਇਹਨਾਂ ਲੋਕਾਂ ਗਦਾਰਾਂ ਦੇ ਬਦਲਤ ਹੋਏ ਆ ਉਹ ਲੋਕੋ ਪਛਾਣੋ ਇਹਨਾਂ ਗੱਲਾਂ ਮੰਗਰੋ ਪਸਤੌਣ ਦਾ ਕੋਈ ਫਾਇਦਾ ਨਹੀਂ ਮੈਂ ਫਿਰ ਕਹਣਾ ਕਈ ਬਦਵਾਨ ਇੱਥੇ ਆਉਣਗੇ ਇਹ ਪੰਗਾਂ ਨੂੰ ਨਫ਼ਰਤ ਕਰਦਾ ਪਰਵਾਸੀਆਂ ਨੂੰ ਕਰਦਾ ਇਹਦੇ ਅੰਦਰ ਜ਼ਹਿਰ ਆ ਸਾਡੇ ਅੰਦਰ ਕੋਈ ਕਿਸੇ ਪ੍ਰਤੀ ਕੋਈ ਜ਼ਹਿਰ ਕੋਈ ਨਫ਼ਰਤ ਨਹੀਂ ਪਰ ਅਸੀਂ ਆਪਣੀ ਸੱਭਿਆਤਾ ਆਪਣੇ ਵਿਰਾਸਤ ਨੂੰ ਬਚਾਉਣ ਲਈ ਆਪਣੇ ਵਜੂਦ ਆਪਣੀ ਹੋਂਦ ਨੂੰ ਬਚਾਉਣ ਲਈ ਆਪਣੀਆਂ ਨਸਲਾਂ ਨੂੰ ਬਚਾਉਣ ਲਈ ਜੀ ਜਾਨ ਤੱਕ ਲਾ ਦੇਾਂਗੇ ਲੋਕਾਂ ਨੂੰ ਅਪੀਲ ਕਰਦਾ ਕਿ ਆਓ ਇਹਨਾਂ ਦੇ ਖਿਲਾਫ ਇੱਕ ਲਹਿਰ ਖੜੀ ਕੀਤੀ ਜਾਵੇ ਵੀ ਜਿਵੇਂ ਦੂਜੇ ਸੂਬਿਆਂ ਦੇ ਕਾਨੂੰਨ ਹੈ ਸਾਡੇ ਪੰਜਾਬ ਦੇ ਵਿੱਚ ਵੀ ਉਹ ਕਾਨੂੰਨ ਬਣਾਉਣਾ ਚਾਹੀਦਾ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਬਚੀਏ ਸੋ ਕੱਲ ਨੂੰ ਬੱਦ ਤੋਂ ਬੱਦ ਵੱਡੀ ਗਿਣਤੀ ਦੇ ਵਿੱਚ ਜੇ ਉੱਥੇ ਮੋਰਚਾ ਲਗਾਤਾਰ ਜਾਰੀ ਰਹਿੰਦਾ ਤਾਂ ਸਾਨੂੰ ਸਾਰਿਆਂ ਨੂੰ ਮਹੱਲੀ ਪਹੁੰਚਣਾ ਚਾਹੀਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ